ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਬੁਲੇਟਿਨ ਦੀ ਇਸ ਵੇਲੇ ਦੀ ਵੱਡੀ ਖਬਰ ਤੋਂ। Bikram Majithia ਦੇ ਖਿਲਾਫ ਅੱਜ ਚਾਰਜਸ਼ੀਟ ਦਾਖਲ ਹੋਏਗੀ। 40,000 ਪੰਨਿਆਂ ਦੀ ਚਾਰਜਸ਼ੀਟ ਹੈ ਜਿਸ ਨੂੰ ਦਾਖਲ ਕੀਤਾ ਜਾਏਗਾ ਵਿਜੀਲੈਂਸ ਦੇ ਵੱਲੋਂ। ਦੱਸਦੇ ਕਿ ਸੋਰਸਸ ਦੇ ਹਵਾਲੇ ਤੋਂ ਇਹ ਖਬਰ ਹੈ ਔਰ ਅਕਾਲੀ ਬੀਜੇਪੀ ਆਗੂਆਂ ਦੇ ਵੀ ਬਿਆਨ ਦਰਜ ਕੀਤੇ ਗਏ ਨੇ। ਇਹ ਸੋਰਸਸ ਦੇ ਹਵਾਲੇ ਤੋਂ ਜਾਣਕਾਰੀ ਹੈ। Punjab ਹਰਿਆਣਾ ਦੇ ਸਣੇ 15 ਥਾਵਾਂ ਤੇ ਛਾਪੇਮਾਰੀ ਹੋਈ ਹੈ ਔਰ 200 ਤੋਂ ਜ਼ਿਆਦਾ ਗਵਾਹਾਂ ਦੇ ਬਿਆਨ ਦਰਜ ਕੀਤੇ ਗਏ ਨੇ। ਵਿਜੀਲੈਂਸ ਨੇ 400 ਬੈਂਕ ਅਕਾਊਂਟਸ ਦੀ ਜਾਂਚ ਕੀਤੀ ਹੈ, ਇਹ ਜਾਣਕਾਰੀ ਹੈ ਸੋਰਸਸ ਦੇ ਹਵਾਲੇ ਤੋਂ। ਤਾਂ ਮੋਹਾਲੀ ਕੋਰਟ ਦੇ ਵਿੱਚ ਦੱਸ ਦਈਏ ਕਿ ਇਹ ਚਾਰਜਸ਼ੀਟ ਦਾਖਲ ਕੀਤੀ ਜਾਏਗੀ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਨੇ Bikram Majithia ਔਰ ਗ੍ਰਿਫਤਾਰੀ ਦੇ 59ਵੇਂ ਦਿਨ ਇਹ ਚਾਰਜਸ਼ੀਟ ਦਾਖਲ ਹੋਏਗੀ, ਯਾਨੀ ਕਿ ਕੱਲ੍ਹ ਨੂੰ 60 ਦਿਨ ਹੋ ਜਾਣਗੇ Bikram Majithia ਨੂੰ ਗ੍ਰਿਫਤਾਰ ਹੋਏ ਔਰ ਕਿਸ ਤਰੀਕੇ ਦੇ ਨਾਲ ਗ੍ਰਿਫਤਾਰੀ ਹੋਈ ਸੀ ਇਹ ਸਭ ਨੇ ਵੇਖਿਆ। ਤਾਂ ਮਨੋਜ ਰਾਠੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਕੀ ਜਾਣਕਾਰੀ ਹੈ?
ਦੇਖੋ, ਬਿਲਕੁਲ ਗੁਰਜੋਤ, ਅਸੀਂ ਕਹਿ ਸਕਦੇ ਹਾਂ ਕਿ ਅੱਜ ਅਹਿਮ ਚਾਰਜਸ਼ੀਟ ਜਿਹੜੀ ਹੈ ਉਹ ਦਾਖਲ ਕੀਤੀ ਜਾਣੀ ਹੈ ਵਿਜੀਲੈਂਸ ਵੱਲੋਂ ਔਰ ਵਿਜੀਲੈਂਸ ਦੇ ਅਫਸਰ ਦਫ਼ਤਰ ਥੋੜੀ ਦੇਰ ਤੱਕ ਜਿਹੜੀ ਹੈਗੀ ਮੋਹਾਲੀ ਕੋਰਟ ਦੇ ਵਿੱਚ ਪਹੁੰਚਣਗੇ। ਔਰ ਹੁਣ ਤੱਕ ਦੀ ਜਿਹੜੇ ਸੋਰਸਿਸ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਕਰੀਬ 10,000 ਪੰਨੇ ਜਿਹੜੇ ਹੈਗੇ ਇਹਦੀ ਇੱਕ ਰਿਪੋਰਟ ਤਿਆਰ ਕੀਤੀ ਗਈ ਹੈ, ਚਾਰਜਸ਼ੀਟ ਤਿਆਰ ਕੀਤੀ ਗਈ ਹੈ, ਜਿਹਦੇ ਵਿੱਚ ਕਰੀਬ 200 ਤੋਂ ਵੀ ਜ਼ਿਆਦਾ ਜਿਹੜੇ ਗਵਾਹ ਨੇ ਉਹਨਾਂ ਦੇ ਬਿਆਨ ਦਰਜ ਕਰਾਏ ਗਏ ਨੇ। ਇਸ ਤੋਂ ਇਲਾਵਾ ਕਰੀਬ 400 ਤੋਂ ਵੀ ਜ਼ਿਆਦਾ ਜਿਹੜੇ ਬੈਂਕ ਅਕਾਊਂਟਸ ਹੈ ਉਹਨਾਂ ਦੀ ਜਾਂਚ ਕੀਤੀ ਗਈ ਹੈ ਔਰ ਚਾਹੇ ਉਹ Bikram Majithia ਦੇ ਹੋਣ, ਉਨਕੇ ਪਰਿਵਾਰ ਦੇ ਹੋਣ, ਉਨਕੇ ਕੰਪਨੀ ਦੇ ਹੋਣ, ਉਹਨਾਂ ਦੀ ਕੰਪਨੀ ਕਿੱਥੇ ਕਿੱਥੇ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਅਸੀਂ ਕਹਿ ਸਕਦੇ ਹਾਂ ਕਿ ਇੱਕ ਪੂਰੀ ਇੱਕ ਡਿਟੇਲ ਜਿਹੜੀ ਚਾਰਜ ਸ਼ੀਟ ਹੈ ਉਹ ਦਿੱਤੀ ਗਈ ਹੈ, ਦਿੱਤੀ ਜਾਣੀ ਹੈ। ਥੋੜੀ ਦੇਰ ਤੱਕ ਇਹ ਸਬਮਿਟ ਜਿਹੜੀ ਹੈ ਕੀਤੀ ਜਾਣੀ। ਇਹਦੇ ਵਿੱਚ ਇੱਕ ਗੱਲ ਹੋਰ ਹੈ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਚਾਹੇ Punjab, ਹਰਿਆਣਾ, ਹਿਮਾਚਲ, ਯੂਪੀ, ਦਿੱਲੀ ਤੇ ਕਰੀਬ 15 ਜਗ੍ਹਾ ਤੇ ਇਹ ਛਾਪੇਮਾਰੀ ਜਿਹੜੀ ਕੀਤੀ ਗਈ ਸੀ, ਉਹਦੀ ਸਾਰੀ ਇੱਕ ਇੱਕ ਡਿਟੇਲ ਇਸ ਚਾਰਜ ਸ਼ੀਟ ਦੇ ਵਿੱਚ ਦਿੱਤੀ ਗਈ ਹੈ, ਜਿਹਦੇ ਵਿੱਚ ਕੀ ਕੀ ਚੀਜ਼ਾਂ ਉਹਨਾਂ ਨੂੰ ਮਿਲੀ ਹੈ, ਚਾਹੇ ਉਹ ਪ੍ਰਾਪਰਟੀ ਨੂੰ ਲੈ ਕੇ ਹੋਵੇ, ਚਾਹੇ ਉਹਨਾਂ ਦੀ ਸ਼ੇਅਰਿੰਗ ਜਿਹੜੇ ਬਿਜ਼ਨਸ ਦੇ ਵਿੱਚ ਸ਼ੇਅਰਿੰਗ ਹੋਵੇ, ਉਹ ਜਿਹੜੀ ਡਿਟੇਲ ਹੈ ਉਹ ਦਿੱਤੀ ਗਈ ਹੈ। ਇਸ ਤੋਂ ਇਲਾਵਾ ਕਈ ਜਿਹੜੇ ਲੀਡਰਸ ਨੇ, ਕਈ ਅਧਿਕਾਰੀ ਨੇ, ਉਹਨਾਂ ਦੇ ਵੀ ਇਹਦੇ ਵਿੱਚ ਬਿਆਨ ਦਰਜ ਕੀਤੇ ਗਏ ਨੇ, ਜਿਹੜੇ ਸੋਰਸਿਸ ਤੋਂ ਜਾਣਕਾਰੀ ਮਿਲ ਰਹੀ ਹੈ। ਔਰ ਕਰੀਬ 10,000 ਤੋਂ ਵੀ ਜਿਹੜੇ ਜ਼ਿਆਦਾ ਪੰਨੇ ਹੈ ਉਹਨਾਂ ਦੀ ਇੱਕ ਡਿਟੇਲ ਚਾਰਜ ਸ਼ੀਟ ਦਾਖਲ ਕੀਤੀ ਗਈ ਹੈ, ਕਿਉਂਕਿ ਗੁਰਜੋਤ ਇੱਕ ਪੂਰਾ ਇੱਕ ਲਿਮਿਟ, ਇੱਕ ਟਾਈਮ ਬਾਉਂਡ ਹੁੰਦਾ ਹੈ। ਜਿਹੜੀ ਵੀ ਚਾਰਜ ਸ਼ੀਟ ਦਾਖਲ ਕੀਤੀ ਜਾਂਦੀ ਹੈ, ਕਿਸੇ ਦੇ 90 ਦਿਨ, ਕਿਸੇ ਦੇ 60 ਦਿਨ, ਇੱਕ ਟਾਈਮ ਬਾਉਂਡ ਹੁੰਦਾ ਹੈ। ਹਾਲਾਂਕਿ ਅੱਜ ਕੁਛ ਹੀ ਦੇਰ ਬਾਅਦ ਜਿਹੜੇ ਅਫਸਰ ਮੋਹਾਲੀ ਕੋਰਟ ਦੇ ਵਿੱਚ ਪਹੁੰਚ ਰਹੇ ਨੇ, ਵਿਜੀਲੈਂਸ ਦੀ ਟੀਮ ਪਹੁੰਚ ਰਹੀ ਹੈ ਔਰ ਜਿਨ੍ਹਾਂ ਨੇ ਪੂਰੀ ਇਨਵੈਸਟੀਗੇਸ਼ਨ ਕੀਤੀ ਗਈ ਹੈ, ਜਿਹੜੇ ਅਧਿਕਾਰੀ ਇਸ ਦੇ ਵਿੱਚ ਇਨਵੈਸਟੀਗੇਸ਼ਨ ਆਫੀਸਰ ਨੇ, ਉਹ ਇੱਥੇ ਪਹੁੰਚਣਗੇ ਤੇ ਮੋਹਾਲੀ ਕੋਰਟ ਦੇ ਵਿੱਚ ਚਾਰਜ ਸ਼ੀਟ ਜਿਹੜੀ ਹੈ, ਕਿਉਂਕਿ ਬਹੁਤ ਅਹਿਮ ਹੋ ਜਾਂਦਾ ਹੈ ਕਿ ਜਿਸ ਤਰ੍ਹਾਂ ਦੇ ਇਲਜ਼ਾਮ ਲੱਗੇ ਸੀ। ਹਾਲਾਂਕਿ Bikram Majithia ਦੇ ਜਿਹੜੇ ਐਡਵੋਕੇਟਸ ਨੇ, ਉਹਨਾਂ ਵੱਲੋਂ ਬੜਾ ਹੀ ਕਲੀਅਰ ਇਹਦੇ ਵਿੱਚ ਕਿਹਾ ਗਿਆ ਕਿ ਇੱਕ ਪੂਰੇ ਇੱਕ ਪੋਲੀਟੀਕਲੀ ਵੈਂਡੇਟਾ ਦੇ ਚਲਦੇ ਇਹ FIR ਦਰਜ ਕੀਤੀ ਗਈ, ਉਹਨਾਂ ਨੂੰ ਅਰੈਸਟ ਕੀਤਾ ਗਿਆ।
ਜੀ
ਹਾਲਾਂਕਿ ਪ੍ਰਾਪਰਟੀ ਜਿਹੜੀ ਹੈਗੀ ਹੈ ਇਹ ਮਨਗਣਤ ਕਹਾਣੀਆਂ ਜਿਹੜੀ ਹੈ ਬਣਾਈ ਗਈ। ਔਰ ਦੇਖੋ ਤੁਸੀਂ, ਬੇਲ ਐਪਲੀਕੇਸ਼ਨ ਨੂੰ ਲੈ ਕੇ ਬਹੁਤ ਲੰਬੀ ਚੌੜੀ ਬਹਿਸ ਜਿਹੜੀ ਹੈ ਕੀਤੀ ਗਈ ਸੀ।
ਹੂੰ
ਕਰੀਬ 1 ਮਹੀਨੇ ਜਿਹੜੀ ਡੇਟਾ 5 ਤੋਂ 6 ਡੇਟਾਂ ਪਾਈ ਗਈ ਸੀ, ਬੇਲ ਐਪਲੀਕੇਸ਼ਨ ਨੂੰ ਲੈ ਕੇ ਸੁਣਵਾਈ ਹੋਈ ਸੀ ਔਰ ਇੱਕ ਇੱਕ ਡਿਟੇਲ ਜਿਹੜੀ FIR ਦੇ ਆਧਾਰ ਤੇ, ਫੈਕਟ ਦੇ ਆਧਾਰ ਤੇ ਇਹਦੇ ਵਿੱਚ ਸੁਣਵਾਈ ਹੋਈ, ਬਹਿਸਬਾਜ਼ੀ ਹੋਈ, ਆਰਗੂਮੈਂਟਸ ਹੋਏ। ਹਾਲਾਂਕਿ ਉਹਨਾਂ ਦੀ ਬੇਲ ਡਿਸਮਿਸ ਹੋਈ, ਲੇਕਿਨ ਇਹਦੇ ਵਿੱਚ ਜਿਹੜੀ FIR ਦਰਜ ਕੀਤੀ ਗਈ ਸੀ 25 ਜੂਨ ਨੂੰ, ਹਾਲਾਂਕਿ ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਹੋਈ ਮਜੀਠਾ ਤੋਂ, ਔਰ ਜਿਹੜੀ FIR ਦਰਜ ਹੋਈ ਸੀ ਉਹਦੇ ਵਿੱਚ ਆਏ ਤੋਂ ਜ਼ਿਆਦਾ ਸੰਪਤੀ, ਯਾਨੀ ਕਿ DA ਦਾ ਜਿਹੜਾ ਕੇਸ ਰਜਿਸਟਰ ਕੀਤਾ ਗਿਆ, ਉਹਦੇ ਵਿੱਚ ਕਈ ਚੀਜ਼ਾਂ ਨੂੰ ਲੈ ਕੇ ਜਿਹੜੇ ਗਵਾਹ ਨੇ, ਚਾਹੇ ਬੈਂਕ ਅਕਾਊਂਟਸ ਨੇ, ਚਾਹੇ ਪ੍ਰਾਪਰਟੀ ਨੂੰ ਲੈ ਕੇ ਹੋਣ, ਚਾਹੇ ਉਹਨਾਂ ਦੇ ਅਕਾਊਂਟ ਜਿਹੜੇ ਹੈਗੇ ਬੈਂਕ ਅਕਾਊਂਟਸ ਉਹਨਾਂ ਦੇ, ਉਹਨਾਂ ਦੀ ਪਰਿਵਾਰਿਕ ਮੈਂਬਰਾਂ ਦੇ, ਉਹਨਾਂ ਦੀ ਕੰਪਨੀ ਦੇ, ਔਰ ਦਿੱਲੀ ਦਾ ਵੀ ਇਹ ਪ੍ਰਾਪਰਟੀ ਨੂੰ ਲੈ ਕੇ ਜਿਹੜੀ ਗੱਲਬਾਤ ਆਈ ਸੀ, ਹਿਮਾਚਲ ਦੀ ਵੀ ਪ੍ਰਾਪਰਟੀ ਨੂੰ ਲੈ ਕੇ ਵਿਜੀਲੈਂਸ ਵੱਲੋਂ ਜਿਹੜਾ ਹੈਗਾ ਖੁਲਾਸਾ ਕੀਤਾ ਸੀਗਾ।
ਹੂੰ ਜੀ ਹੂੰ ਜੀ
ਇਹ ਟੋਟਲੀ ਕੁੱਲ ਮਿਲਾ ਕੇ 10,000 ਤੋਂ ਵੀ ਜ਼ਿਆਦਾ ਜਿਹੜੇ ਪੰਨੇ ਹੈ, ਉਹਨਾਂ ਦੀ ਇੱਕ ਪੂਰੀ ਰਿਪੋਰਟ ਤਿਆਰ ਕੀਤੀ ਗਈ ਹੈ, ਜੋ ਕਿ ਅੱਜ ਥੋੜੀ ਦੇਰ ਤੱਕ ਵਿਜੀਲੈਂਸ ਵੱਲੋਂ ਇਹ ਜਿਹੜੀ ਹੈਗੀ ਸਬਮਿਟ ਕੀਤੀ ਜਾਵੇਗੀ।
ਠੀਕ ਹੈ। ਠੀਕ ਹੈ, ਸ਼ੁਕਰੀਆ ਮਨੋਜ ਤਮਾਮ ਜਾਣਕਾਰੀ ਲਈ, ਗੱਲਬਾਤ ਲਈ। ਤਾਂ 200 ਤੋਂ ਵੱਧ ਬਿਆਨ ਹੋਏ ਨੇ ਔਰ 400 ਬੈਂਕ ਖਾਤੇ ਨੇ ਜਿਨ੍ਹਾਂ ਨੂੰ ਖੰਗਾਲਿਆ ਗਿਆ। ਜਿਸ ਤਰੀਕੇ ਦੇ ਨਾਲ ਜਾਣਕਾਰੀ ਮਨੋਜ ਵੀ ਦੇ ਰਹੇ ਸਨ, ਤਾਂ ਪੰਜਾਬ, ਹਰਿਆਣਾ, ਦਿੱਲੀ ਦੇ ਸਣੇ ਹੋਰ ਕਈ ਥਾਵਾਂ ਨੇ ਔਰ ਸਣੇ 15 ਥਾਵਾਂ ਨੇ ਕੁੱਲ ਦੱਸਿਆ ਜਾ ਰਿਹਾ ਜਿੱਥੇ ਕਿ ਛਾਪੇਮਾਰੀ ਹੋਈ ਹੈ ਔਰ 200 ਤੋਂ ਜ਼ਿਆਦਾ ਗਵਾਹ ਨੇ ਜਿਨ੍ਹਾਂ ਦੇ ਬਿਆਨ ਦਰਜ ਹੋਏ ਨੇ, 400 ਬੈਂਕ ਅਕਾਊਂਟਸ ਨੇ ਜਿਨ੍ਹਾਂ ਦੀ ਜਾਂਚ ਹੋਈ ਹੈ। ਤਾਂ 40,000 ਪੰਨਿਆਂ ਦੀ ਇਹ ਚਾਰਜ ਸ਼ੀਟ ਹੈ ਜੋ ਦਾਖਲ ਕੀਤੀ ਜਾਏਗੀ। ਅੱਗੇ ਵਧਦੇ ਹਾਂ ਤਾਂ ਪੰਜਾਬ ਯੂਨੀਵਰਸਿਟੀ ਦੀਆਂ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ। 3 ਸਤੰਬਰ ਨੂੰ ਦੱਸਦੇ ਕਿ ਪੀਯੂ ਦੀਆਂ ਚੋਣਾਂ ਹੋਣਗੀਆਂ। 27 ਅਗਸਤ ਨੂੰ ਇਹ ਨਾਮਜ਼ਦਗੀਆਂ ਭਰੀਆਂ ਜਾਣਗੀਆਂ। 28 ਅਗਸਤ ਨੂੰ ਵਾਪਸ ਲਏ ਜਾਣਗੇ ਕਾਗਜ਼। ਤਾਂ 3 ਸਤੰਬਰ ਨੂੰ ਚੋਣਾਂ ਦਾ ਨਤੀਜਾ ਆਏਗਾ। 3 ਸਤੰਬਰ ਨੂੰ ਹੀ VOTING ਹੋਏਗੀ। ਹਾਲਾਂਕਿ ਪਿਛਲੇ ਸਾਲ 6 ਸਤੰਬਰ ਨੂੰ VOTING ਹੋਈ ਸੀ, ਉਸੇ ਦਿਨ ਨਤੀਜਾ ਆਇਆ ਸੀ। ਤਾਂ ਇਸ ਵਾਰ 3 ਸਤੰਬਰ ਨੂੰ ਇਹ ਦਿਨ ਤੈਅ ਕੀਤਾ ਗਿਆ ਹੈ ਜਦੋਂ ਚੋਣਾਂ ਹੋਣਗੀਆਂ। ਔਰ ਅਨੁਰਾਗ ਦਲਾਲ ਪਿਛਲੀ ਵਾਰ ਜੇਤੂ ਰਹੇ ਸਨ, ਜੋ ਪ੍ਰੈਜ਼ੀਡੈਂਟ ਬਣੇ ਸਨ, ਨਿਰਦਲੀ ਉਮੀਦਵਾਰ ਸੀ ਜਿਨ੍ਹਾਂ ਨੂੰ ਜੇਤੂ ਜਿਹੜੇ ਰਹੇ ਸਨ। ਔਰ ਉਸ ਤੋਂ ਬਾਅਦ ਜੇਕਰ ਦੂਸਰੇ ਨੰਬਰ ਦਾ ਜ਼ਿਕਰ ਕੀਤਾ ਜਾਏ ਤਾਂ ਆਮ ਆਦਮੀ ਪਾਰਟੀ ਦੀ ਜਿਹੜੀ ਵਿਦਿਆਰਥੀ ਯੂਥ ਵਿੰਗ ਹੈ ਉਹਨਾਂ ਦਾ ਦੂਸਰੇ ਨੰਬਰ ਤੇ ਉਹਨਾਂ ਦੇ ਨਤੀਜੇ ਆਏ ਸਨ। ਤਾਂ ਇਸ ਵਾਰ ਦੇਖਣਾ ਹੋਏਗਾ ਕਿ ਕੁਝ ਤਸਵੀਰ ਰਹੇਗੀ। ਤਾਂ ਪੰਜਾਬ ਯੂਨੀਵਰਸਿਟੀ ਦੀਆਂ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ ਔਰ ਯੂਨੀਵਰਸਿਟੀ ਦੇ ਵਿੱਚ ਹੁਣ 3 ਸਤੰਬਰ ਨੂੰ ਵੋਟਾਂ ਪੈਣਗੀਆਂ ਔਰ ਉਸੇ ਦਿਨ ਹੀ ਨਤੀਜੇ ਆਉਣਗੇ। ਹਾਲਾਂਕਿ 27 ਅਗਸਤ ਤੱਕ ਨਾਮਜ਼ਦਗੀਆਂ ਭਰੀਆਂ ਜਾਣਗੀਆਂ। ਔਰ ਕੁੱਲ ਮਿਲਾ ਕੇ ਜਿਸ ਤਰੀਕੇ ਦੇ ਨਾਲ ਪੂਰੀ ਤਿਆਰੀ ਹਰ ਇੱਕ ਵਿੰਗ ਦੀ ਹੁੰਦੀ ਹੈ, ਬੇਸ਼ੱਕ ਉਹ ਵੱਖ-ਵੱਖ ਪਾਰਟੀਆਂ ਦੇ ਨਾਲ ਸੰਬੰਧਿਤ ਵਿੰਗ ਹੋਣ ਜਾਂ ਫਿਰ ਇੰਡੀਪੈਂਡੈਂਟ ਕੋਈ ਚੋਣ ਲੜਦਾ ਹੋਵੇ, ਔਰ ਸਭ ਦੇ ਵੱਲੋਂ ਹੀ ਕਿਹਾ ਜਾਂਦਾ ਹੈ ਕਿ ਸਟੂਡੈਂਟਸ ਦੀ ਜਿਹੜੀ ਆ ਸੁਣਵਾਈ ਹੋਏਗੀ, ਉਹਨਾਂ ਦੇ ਮੁੱਦੇ ਮੂਹਰੇ ਰੱਖੇ ਜਾਣਗੇ। ਹਾਲਾਂਕਿ ਜਿਸ ਤਰੀਕੇ ਦੇ ਨਾਲ ਜੇਕਰ ਸਟੂਡੈਂਟ ਲੈਵਲ ਤੇ ਪੋਲਿਟਿਕਸ ਦਾ ਜ਼ਿਕਰ ਕੀਤਾ ਜਾਵੇ ਤਾਂ ਇੱਥੋਂ ਹੀ ਜਿਹੜੇ ਕਈ ਅਜਿਹੇ ਬਹੁਤ ਵੱਡੇ ਸਿਆਸਤਦਾਨ ਨੇ, ਇਸ ਵੇਲੇ ਬਹੁਤ ਵੱਡੇ ਅਹੁਦਿਆਂ ਤੇ ਬੈਠੇ ਨੇ, ਜਿਹੜੇ ਪੰਜਾਬ ਯੂਨੀਵਰਸਿਟੀ ਤੋਂ ਹੀ ਨਿਕਲੇ ਨੇ। ਉਸ ਤੋਂ ਬਾਅਦ ਆਮ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਂਦੇ ਨੇ ਜਾਂ ਕਹਿ ਲਈਏ ਕਿ ਯੂਨੀਵਰਸਿਟੀ ਤੋਂ ਬਾਹਰ ਜਾ ਕੇ ਜਿਹੜਾ ਸਿਆਸਤ ਕਰਦੇ ਨੇ, ਪੋਲਿਟਿਕਸ ਦੇ ਵਿੱਚ ਆਉਂਦੇ ਨੇ, ਵੱਖ-ਵੱਖ ਪਾਰਟੀਆਂ ਜਿਹੜੀਆਂ ਹੁੰਦੀਆਂ ਨੇ ਔਰ ਹਾਲਾਂਕਿ ਸ਼ੁਰੂਆਤ ਜਿਹੜੀ ਹੈ ਉਹਨਾਂ ਦੀ ਯੂਨੀਵਰਸਿਟੀ ਤੋਂ ਹੋਈ ਹੁੰਦੀ ਹੈ। ਤਾਂ 3 ਸਤੰਬਰ ਨੂੰ ਹੁਣ ਚੋਣਾਂ ਹੋਣੀਆਂ ਨੇ ਔਰ ਮਾਹੌਲ ਦੀ ਗੱਲ ਕੀਤੀ ਜਾਵੇ ਪੰਜਾਬ ਯੂਨੀਵਰਸਿਟੀ ਦੇ ਅੰਦਰ ਤਾਂ ਕਾਫੀ ਜਿਹੜਾ ਮਾਹੌਲ ਹੈ ਉਹ ਅਸੀਂ ਕਹਿ ਸਕਦੇ ਜੋਸ਼ੋ ਖਰੋਸ਼ ਵਾਲਾ ਹੁੰਦਾ ਹੈ, ਜਿਸ ਤਰੀਕੇ ਦੇ ਨਾਲ ਹਰ ਇੱਕ ਆਪਣੀ ਪਾਰਟੀ ਨੂੰ ਜਿਹੜਾ ਹੈ ਉਹ ਲੋਕਾਂ ਤੱਕ, ਸਟੂਡੈਂਟਸ ਤੱਕ ਲੈ ਕੇ ਜਾਂਦਾ ਹੈ।
जो हमारे स्टूडेंट काउंसिल के चेयरपर्सन के इलेक्शन है वो 3 सितंबर को, जो कि बुधवार है, उसमें डेट को होने जा रहे हैं। और इसके साथ अभी से हमारा जो कोड ऑफ कंडक्ट है वो इम्प्लीमेंटेशन में लागू हो रहा है, मतलब हमारा जो कोड ऑफ कंडक्ट है और जो हमारी बाकी जो कंडीशंस हैं हमारी, वो मैं आपको थोड़ा सा ब्रीफ अप कर।
ਤਾਂ 3 ਸਤੰਬਰ ਨੂੰ ਚੋਣਾਂ ਹੋਣਗੀਆਂ ਔਰ ਉਸੇ ਦਿਨ ਹੀ ਨਤੀਜੇ ਆਉਣਗੇ ਔਰ ਹੁਣ ਪੂਰਾ ਪੱਬਾ ਭਾਰ ਨੇ ਸੁਭਾਵਿਕ ਤੌਰ ਤੇ ਸਾਰੀਆਂ ਪਾਰਟੀਆਂ ਔਰ ਉਮੀਦਵਾਰ ਜਿਹੜੇ ਨੇ, ਜਿਹੜੇ ਸਟੂਡੈਂਟਸ ਤੱਕ ਜਾਣਗੇ ਔਰ ਆਪਣਾ ਪੱਖ ਰੱਖਣਗੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਸੁਧਾਰ ਵਾਸਤੇ ਉਹਨਾਂ ਦੇ ਵੱਲੋਂ ਕੰਮ ਕੀਤਾ ਜਾਏਗਾ। ਹਾਲਾਂਕਿ ਕੀ ਕੁਝ ਇੱਕ ਸਾਲ ਦੇ ਦੌਰਾਨ ਕੰਮ ਹੋਏ ਨੇ, ਸੁਭਾਵਿਕ ਤੌਰ ਤੇ ਉਸ ਨੂੰ ਸਟੂਡੈਂਟਸ ਤੱਕ ਲੈ ਕੇ ਜਾਇਆ ਜਾਵੇਗਾ। ਅਰਚਿਤ ਗਰਗ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਜੋ ਸਾਬਕਾ ਮੀਤ ਪ੍ਰਧਾਨ ਨੇ PUCSC ਦੇ। ਅਰਚਿਤ ਗਰਗ ਜੀ, ਸਵਾਗਤ ਹੈ news18 punjab ਤੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਮੈਡਮ।
ਜੀ। ਇਲੈਕਸ਼ਨ ਅਨਾਉਂਸ ਹੋ ਗਏ ਨੇ, ਕੀ ਕੁਝ ਕਹਿਣਾ ਚਾਹੋਗੇ ਔਰ ਕੀ ਕੁਝ ਤਿਆਰੀ ਹੈ?
ਜੀ ਦੇਖੋ, ਇਲੈਕਸ਼ਨਸ ਅਨਾਉਂਸ ਹੋਏ ਨੇ, ਅੱਜ ਹੀ ਡੇਟ ਅਨਾਉਂਸ ਹੋਈ ਹੈ 3 ਸਤੰਬਰ ਦਾ।
ਹੂੰ
ਇਲੈਕਸ਼ਨ ਬਹੁਤ ਛੇਤੀ ਕਰਾਇਆ ਜਾ ਰਿਹਾ, ਪਰ ਸਾਰੀ ਪਾਰਟੀਆਂ ਦੀ ਪੂਰੀ ਜ਼ੋਰਦਾਰ ਤਿਆਰੀ ਹੈ। ਅਸੀਂ ਵੀ ਬੱਚਿਆਂ ਦੇ ਵਿੱਚ ਫਿਰ ਰਹੇ ਹਾਂ, ਹਰ ਇੱਕ ਬੱਚੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੇ ਅਸੀਂ ਕੌਂਸਲ ਦੇ ਟਰਮ ਦੇ ਦੌਰਾਨ ਕੰਮ ਕੀਤੇ ਨੇ, ਉਹ ਬੱਚੇ ਤੱਕ ਪਹੁੰਚਾ ਰਹੇ ਹਾਂ। ਪਰ ਇਸ ਇਲੈਕਸ਼ਨ ਤੁਸੀਂ ਦੇਖੋਗੇ ਕਿ ਜੋ ਇੰਟਰਫੇਰੈਂਸ ਹੈ ਪੁਲਿਸ ਦੀ, ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਮਤਲਬ ਇਲੈਕਸ਼ਨ ਅਨਾਉਂਸ ਹੋਣ ਤੋਂ ਪਹਿਲਾਂ ਪੁਲਿਸ ਦਾ ਕੈਂਪਸ ਦੇ ਵਿੱਚ ਲੱਗਣਾ, ਬੈਰੀਕੇਡ ਲਾਏ ਜਾਣੇ, ਰੈਂਡਮ ਬੱਚਿਆਂ ਨੂੰ ਰੋਕਣਾ, ਉਹਨਾਂ ਤੋਂ ਪੁੱਛਗਿੱਛ ਕਰਨਾ, ਇੱਕ ਬੜਾ ਜਿਹੜਾ ਫਸਟ ਈਅਰ ਦਾ ਬੱਚਾ ਉਹਦੇ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ।
ਹੂੰ ਇਸ ਨੂੰ ਤਿਆਰੀ ਨਾ ਮੰਨਿਆ ਜਾਵੇ ਕਿ ਸੁਖਾਵੇਂ ਮਾਹੌਲ ਦੇ ਵਿੱਚ VOTING ਹੋ ਜਾਏ?
ਪਿਛਲੇ ਤੁਸੀਂ 3-4 ਸਾਲਾਂ ਵੇਖਿਆ ਹੋਏਗਾ।
ਹੂੰ
ਇਹ ਦੇਖੋ, ਉਹੀ ਚੀਜ਼ ਹੈ ਕਿ ਪਿਛਲਾ ਜਿਹੜਾ ਆਪਣਾ ਇਲੈਕਸ਼ਨ ਹੋਇਆ ਸੀਗਾ, ਸਾਡਾ ਜਿਹੜਾ ਇਲੈਕਸ਼ਨ ਜਿਸ ਮੈਂ ਜਿੱਤਿਆ ਸੀਗਾ, ਉਹ ਇਲੈਕਸ਼ਨ ਐਸਾ ਸੀ ਜਿਹਦੇ ਵਿੱਚ ਕੋਈ ਲੜਾਈ ਵੀ ਨਹੀਂ ਹੋਈ ਕੈਂਪਸ ਦੇ ਵਿੱਚ।
ਹੂੰ
ਇੰਨਾ ਵਧੀਆ ਇਲੈਕਸ਼ਨ ਨਿਕਲਣਾ, ਇਹ ਤੋਂ ਬਾਅਦ ਅਗਲੇ ਇਲੈਕਸ਼ਨ ਦੇ ਵਿੱਚ ਇੰਨੀ ਜ਼ਿਆਦਾ ਪੁਲਿਸ ਇੰਟਰਫੇਰੈਂਸ ਹੋਣੀ, ਇਹਦਾ ਤੁਸੀਂ ਦੇਖੋਗੇ ਪਿਛਲੇ 3-4 ਮਹੀਨਿਆਂ ਤੋਂ ਜੋ ਕੈਂਪਸ ਦੇ ਵਿੱਚ ਚੱਲਦਾ ਆ ਰਿਹਾ, ਅਥਾਰਟੀਜ਼ ਲੱਗੀ ਹੋਈ ਹੈ ਪੁਲਿਸ ਦੇ ਥਰੂ ਜਾਂ ਬੱਚਿਆਂ ਉੱਪਰ ਧੱਕਾ ਕਰਨ ਦੀ, ਉਹਦੇ ਖਿਲਾਫ ਅਸੀਂ ਲੜਾਈ ਵੀ ਲੜੀ ਆ।
ਜੀ
ਤੇ ਹੁਣ ਫਿਰ ਅਸੀਂ ਜੇਕਰ ਅਸੀਂ ਐਨਐਸਯੂਆਈ ਪਾਰਟੀ ਵੱਲੋਂ ਜ਼ੋਰ ਮਾਰ ਰਹੇ ਹਾਂ, ਜੇ ਅਸੀਂ ਕਾਉਂਸਲ ਦੇ ਵਿੱਚ ਆਵਾਂਗੇ ਤਾਂ ਅਸੀਂ ਜਿਹੜੀ ਪਹਿਲੀ ਬੈਰੀਕੇਡਿੰਗ ਕੈਂਪਸ ਵਿੱਚ ਕੀਤੀ ਜਾ ਰਹੀ ਹੈ, ਜਿਹੜਾ ਐਫੀਡੇਵਿਟ ਲਿੱਤਾ ਹੈ, ਉਹਨਾਂ ਨੂੰ ਵਾਪਸ ਕਰਾਵਾਂਗੇ, ਜੋ ਪੂਰਾ ਧੱਕਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਬੱਚਿਆਂ ਨਾਲ, ਕਿ ਐਕਟਿਵਿਜ਼ਮ ਖਤਮ ਹੋਣ ਦੀ ਕਗਾਰ ਤੇ ਖੜਾ ਹੈ ਕਿ ਜਿਸ ਹਿਸਾਬ ਨਾਲ ਅਥਾਰਟੀ ਦਾ ਰਵੱਈਆ ਤੁਸੀਂ ਦੇਖੋਗੇ।
ਜੀ। ਪਿਛਲੇ 1 ਸਾਲ ਦੇ ਕੰਮਕਾਰ ਨੂੰ ਕਿਵੇਂ ਦੇਖ ਰਹੇ ਹੋ?
ਜੀ, ਪਿਛਲੇ ਕੰਮਕਾਰ ਦੇਖੋ, ਐਨਐਸਯੂਆਈ ਨੇ ਪਿਛਲੇ ਜੇਕਰ ਤੁਸੀਂ ਦੇਖੋਗੇ 2 ਸਾਲ ਦੇ ਵਿੱਚ ਮੈਂਸਟਰਲ ਲੀਵ ਇੰਪਲੀਮੈਂਟ ਕਰਾਈ ਹੈ, ਨਾਰਥ ਇੰਡੀਆ ਦੀ ਪਹਿਲੀ ਯੂਨੀਵਰਸਿਟੀ ਬਣੀ। ਇਹ ਤੋਂ ਬਾਅਦ ਸਟੂਡੈਂਟ ਕਾਉਂਸਲ ਦਾ ਜਿਹੜਾ ਕਨਸਟੀਟਿਊਸ਼ਨ ਲੈ ਕੇ ਆਏ ਹਾਂ ਅਸੀਂ, ਉਹਦੀ ਜਿਹੜੀ ਇੰਪਲੀਮੈਂਟੇਸ਼ਨ ਇਸ ਟੈਨਿਓਰ ਤੋਂ ਹੋਣ ਵਾਲੀ ਹੈ ਜਦ ਸਟੂਡੈਂਟ ਕਾਉਂਸਲ ਆਏਗੀ, ਤਾਂ ਕਾਫੀ ਵੱਡੀ ਅਚੀਵਮੈਂਟਸ ਨੇ ਕਿ ਇੱਕ ਯੂਨੀਵਰਸਿਟੀ ਦੇ ਵਿੱਚ ਇੱਕ ਡਿਫਰੈਂਟ ਸੋਚ ਦੀ ਜਿਹੜੀ ਅਗਾਂਹਵਧੀ ਸੋਚ ਹੈ ਉਹਨੂੰ ਇੰਪਲੀਮੈਂਟ ਕੀਤਾ ਜਾ ਰਿਹਾ।
ਜੀ
ਤੇ ਪੈਰਲਲੀ ਇਹੀ ਹੈ ਕਿ ਬੱਚਿਆਂ ਦੇ ਛੋਟੇ ਛੋਟੇ ਮੁੱਦੇ ਤੋਂ ਲੈ ਕੇ ਹਰ ਵੱਡੇ ਮੁੱਦੇ ਤੱਕ ਲੜਾਈ ਲੜੀ ਜਾਂਦੀ ਹੈ, ਚਾਹੇ ਉਹ ਛੋਟਾ ਹੋਸਟਲ ਦਾ ਮਸਲਾ ਹੋਵੇ, ਇਨਫਰਾਸਟ੍ਰਕਚਰ ਦਾ ਹੋਵੇ, ਖਾਣੇ ਦਾ ਮਸਲਾ ਹੋਵੇ, ਹਰ ਇੱਕ ਮਸਲਾ ਇੰਪੋਰਟੈਂਟ ਹੈ ਤੇ ਵੱਡੇ।
ਠੀਕ ਹੈ ਜੀ, ਠੀਕ ਹੈ। ਬਹੁਤ ਬਹੁਤ ਸ਼ੁਕਰੀਆ ਅਰਸ਼ਿਤ ਗਰਗ ਸਾਡੇ ਨਾਲ ਫੋਨ ਲਾਈਨ ਤੇ ਜੁੜੇ, ਧੰਨਵਾਦ ਹੈ। ਤਾਂ ਪੰਜਾਬ ਯੂਨੀਵਰਸਿਟੀ ਦੀਆਂ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, 3 ਸਤੰਬਰ ਨੂੰ ਵੋਟਾਂ ਪੈਣਗੀਆਂ। ਅੱਗੇ ਵਧਾਂਗੇ ਤਾਂ ਸੁਨੀਲ ਜਾਖੜ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਔਰ ਅਬੋਹਰ ਦੇ ਕਾਲਾ ਟਿੱਬਾ ਟੋਲ ਪਲਾਜ਼ਾ ਤੋਂ ਜਾਖੜ ਨੂੰ ਡਿਟੇਨ ਕੀਤਾ ਗਿਆ। ਦੱਸਦੇ ਕਿ ਕਾਲਾ ਟਿੱਬਾ ਦੇ ਵਿੱਚ ਧਰਨਾ ਦੇ ਰਹੇ ਸਨ ਜਾਖੜ ਔਰ ਪੁਲਿਸ ਦੇ ਵੱਲੋਂ ਰੋਕੇ ਜਾਣ ਤੇ ਉਹ ਧਰਨਾ ਦੇ ਰਹੇ ਸਨ। ਬੱਲੂਆਣਾ ਦਾ ਪਿੰਡ ਰਾਏਪੁਰਾ ਦੇ ਵਿਚਲੇ ਇਹ ਕੈਂਪ ਦੇ ਵਿੱਚ ਜਾਣ ਤੋਂ ਰੋਕਿਆ ਸੀ, ਉੱਥੇ ਕੈਂਪ ਲੱਗਿਆ ਹੋਇਆ ਸੀ ਪਰ ਉੱਥੇ ਜਾਣ ਤੋਂ ਪਹਿਲਾਂ ਹੀ ਰੋਕ ਲਿਆ ਗਿਆ ਔਰ ਇਸ ਦੀ ਵਜ੍ਹਾ ਦੇ ਨਾਲ ਧਰਨਾ ਵੀ ਲਗਾਇਆ ਗਿਆ, ਤਾਂ ਧਰਨੇ ਤੋਂ ਹੀ ਡਿਟੇਨ ਕੀਤਾ ਗਿਆ ਸੁਨੀਲ ਜਾਖੜ ਨੂੰ। ਉਸ ਮੌਕੇ ਦੀਆਂ ਇਹ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਸੁਨੀਲ ਜਾਖੜ ਨੇ ਦੱਸਦੀ ਕਿ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ, ਉਹਨਾਂ ਕਿਹਾ ਕਿ ਗਰੀਬਾਂ ਦੀ ਲੜਾਈ ਲੜਨ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ।
ਦੀ ਆ ਦਿੱਲੀ ਵਾਲੇ ਜਿਹੜੇ ਲੁਟੇਰੇ ਆਏ ਆ ਇੱਥੇ, ਭਗਵੰਤ ਮਾਨ ਜੀ ਨੇ ਤਾਂ ਠੇਕੇ ਤੇ ਦੇ ਰੱਖੀ ਹੈ। ਆ ਸਰਕਾਰ ਠੇਕੇ ਤੇ ਚੱਲ ਰਹੀ ਹੈ। ਬਾਅਦ ਚ ਸਿਆਣੇ ਨਹੀਂ ਕਹਿੰਦਾ ਫਿਰ ਲੱਭਦੀ ਫਿਰੇਂਗੀ ਆਣੇ, ਊਠਾਂ ਵਾਲੇ ਤੁਰ ਜਾਣਗੇ। ਭਗਵੰਤ ਮਾਨ ਹੋਰੀ ਦੇ ਜਿਹੜੇ ਐਮਐਲਏ ਸਾਹਿਬ ਬਾਹਰ ਇੱਥੇ ਘੁੰਮ ਰਹੇ ਆ, ਪੈਸੇ ਇਕੱਠੇ ਕਰਦੇ ਹੋਏ, ਇਹਨਾਂ ਸਾਰਿਆਂ ਨੂੰ ਭੁਗਤਣੀਆਂ ਪੈਣਗੀਆਂ। ਉਹ ਤਾਂ ਜਾ ਕੇ ਦਿੱਲੀ ਬਹਿ ਜਾਣਗੇ, ਭੁਗਤਣੀਆਂ ਇੱਥੇ ਪੈਣਗੀਆਂ ਸਭ। ਇਸ ਕਰਕੇ ਤੁਸੀਂ ਤਕੜੇ ਹੋਏ ਹੋ, ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਉਹਨਾਂ ਦੇ ਹੱਕ ਸਮਝਾਣੇ ਆ ਸਾਹਿਬ। ਮੈਂ ਇਹਨਾਂ ਨੂੰ ਕਹਿ ਰਿਹਾ ਸੀ, ਤੁਹਾਡੇ ਇੱਥੇ ਸਾਡੇ ਕਿਸੇ ਦੇ ਜੇਬ 'ਚ ਜਾਂ ਹੱਥ 'ਚ ਕੋਈ ਕੰਪਿਊਟਰ ਦੇਖ ਰਹੇ ਹੋ। ਪੰਜਾਬ ਸਰਕਾਰ ਨੇ ਕੱਲ ਪਰਚੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ ਇਹਨਾਂ ਤੇ, ਜਦੋਂ ਪੁੱਛਿਆ, ਅੱਜ ਪੰਜਾਬ ਪੁਲਿਸ ਦੇ ਸਪੋਕਸ ਪਰਸਨ ਦਾ ਬਿਆਨ ਆਇਆ, ਕਿਸੇ ਡੀਜੀਪੀ ਸਾਹਿਬ ਨੇ ਹਿੰਮਤ ਨਹੀਂ ਕੀਤੀ ਬਿਆਨ ਦੇਣ ਦੀ, ਸਪੋਕਸ ਪਰਸਨ ਤੋਂ ਦਵਾਇਆ। ਸਪੋਕਸ ਪਰਸਨ ਦਾ ਰੰਜਨ ਜੀ ਪਾਰਟੀਆਂ ਦੇ ਹੁੰਦੇ ਆ। ਇਹ ਪੁਲਿਸ ਵਾਲਿਆਂ ਦੇ ਸਪੋਕਸ ਪਰਸਨ ਕੀ ਕਹਿੰਦੇ ਆ? ਸਾਨੂੰ ਸ਼ਿਕਾਇਤਾਂ ਮਿਲੀਆਂ, ਡਾਟਾ ਚੋਰੀ ਹੋ ਰਿਹਾ ਸੀ ਗਰੀਬਾਂ ਦਾ, ਡਾਟਾ ਚੋਰੀ ਹੋ ਰਿਹਾ ਸੀ, ਆਟਾ ਤਾਂ ਚੋਰੀ ਨਹੀਂ ਹੋ ਰਿਹਾ ਸੀ ਸਾਹਿਬ। ਆਟੇ ਚੋਰ ਤਾਂ ਤੁਸੀਂ ਹੋ, ਗਰੀਬ ਦੇ ਘਰੇ ਕੁਝ ਹੋਊਗਾ ਤਾਂ ਚੋਰੀ ਹੋਊਗਾ। ਗਰੀਬ ਦੇ ਘਰੇ ਤੁਸੀਂ 1000 ਰੁਪਇਆ ਮਹੀਨੇ ਦਾ ਦਿੱਤਾ ਹੁੰਦਾ, ਫਿਰ ਤਾਂ ਸਾਡੇ ਤੇ ਪਰਚੇ ਦਰਜ ਕਰਦੇ ਵੀ ਬੀਜੇਪੀ ਵਾਲੇ ਆਏ ਆ ਤੇ ਚੋਰੀ ਕਰਕੇ ਲੈ ਗਏ ਜੀ। ਤੇ ਜਦੋਂ ਅਸੀਂ ਦੇਣ ਜਾਂਦੇ ਆ, ਉਦੋਂ ਤੁਸੀਂ ਕਹਿੰਦੇ ਨਹੀਂ ਜੀ, ਡਾਟਾ ਚੋਰੀ ਹੋ ਰਿਹਾ ਜੀ, ਇਹ ਤਾਂ ਬੜਾ ਕੇ ਧੱਕਾ ਕਰ ਰਿਹਾ ਲੋਕਾਂ ਦੇ ਨਾਲ, ਬੜਾ ਜ਼ੁਲਮ ਹੋ ਰਿਹਾ, ਉਹਨਾਂ ਦਾ ਡਾਟਾ ਚੋਰੀ ਹੋ ਜਾਊਗਾ ਜੀ। ਕਿਹੜਾ ਡਾਟਾ ਚੋਰੀ ਹੋ ਜਾਊਗਾ ਸਰ? ਪੰਜਾਬ ਦੇ ਅੰਦਰ 91 ਲੱਖ ਲੋਕਾਂ ਦੇ ਆਯੁਸ਼ਮਾਨ ਕਾਰਡ ਬਣੇ ਆ ਸਾਹਿਬ। 91 ਲੱਖ ਕੁਛ ਹਜ਼ਾਰ ਲੋਕਾਂ ਦੇ ਆਯੁਸ਼ਮਾਨ ਕਾਰਡ, ਜਿਹਦੇ ਤਹਿਤ ਆ ਜਿਹੜੇ ਸੰਦੀਪ ਜਾਖੜ ਹੋਰੀ ਗੱਲ ਕਰ ਰਹੇ ਸੀਗੇ ਵੀ ਮੁੰਡੇ ਦਾ ਆਪਰੇਸ਼ਨ ਉੱਥੋਂ ਹੋ ਗਿਆ ਏਮਸ ਬਠਿੰਡੇ ਚੋਂ 2,70,000 'ਚ, ਉਹਨਾਂ ਵਾਸਤੇ ਉਹ ਆਯੁਸ਼ਮਾਨ ਕਾਰਡ ਜਿਹੜੇ ਬਣਦੇ ਆ, ਮੋਦੀ ਸਾਹਿਬ ਦੀ ਸਰਕਾਰ ਨੇ ਬਣਾਏ ਹੈ 91 ਲੱਖ। ਹਰਿਆਣੇ ਦੀ ਆਬਾਦੀ ਆਪਣੇ ਤੋਂ ਕਿੰਨੀ ਘੱਟ ਹੈ ਸਰ? ਹਰਿਆਣੇ ਦੀ ਆਬਾਦੀ ਘੱਟ ਹੈ ਆਪਣੇ ਤੋਂ। ਉਹ ਛੋਟੇ ਭਰਾ ਹੈ, 60-40 ਦੀ ਮਿਣਤੀ 'ਚ ਜੇ ਆਪਾਂ 3 ਕਰੋੜਾਂ ਦਾ, ਉਹ 2.25 ਕਰੋੜ ਹੋਣੇ ਹੈ। ਉਹਨਾਂ ਦੇ ਬਣੇ ਹੈ ਆਪਣੇ ਤੋਂ ਡੇਢ, 1 ਕਰੋੜ 41 ਲੱਖ। ਤੇ ਆਹ ਜਿਹੜੇ ਕੈਂਪਾਂ ਨੂੰ ਤੁਸੀਂ ਰੋਕ ਰਹੇ ਹੋ, ਆ ਪਿਛਲੇ 1 ਮਹੀਨੇ ਦੇ ਅੰਦਰ ਜਦੋਂ ਆ ਸਰਕਾਰ ਸੁੱਤੀ ਪਈ ਸੀ, ਅਜੇ ਸੇਕ ਨਹੀਂ ਸੀ ਆਇਆ, ਗਰੀਬਾਂ 'ਚੋਂ ਆਵਾਜ਼ ਉੱਠਣ ਲੱਗੀ ਕਿ ਲੈ ਵੀ ਅਸੰਤਾ ਨੇ ਗੁੰਮਰਾਹ ਹੀ ਕਰ ਰੱਖਿਆ ਸੀ ਬੀਜੇਪੀ ਵਾਸਤੇ।
ਕਈ ਸਾਲਾਂ ਤੋਂ ਦੇਸ਼ ਦੇ ਅੰਦਰ ਇਹ ਦੇਖਿਆ ਜਾ ਰਿਹਾ ਕਿ ਭਾਰਤੀ ਜਨਤਾ ਪਾਰਟੀ ਭਾਰਤ ਦੇ ਲੋਕਤੰਤਰ ਦੇ ਅੰਦਰ ਇੱਕ ਤੇਜ਼ੀ ਨਾਲ ਚੋਰੀ ਕਰਦੀ ਹੋਈ ਵੱਧਦੀ ਪਾਰਟੀ ਮੰਨੀ ਜਾ ਰਹੀ ਆ, ਜਿਹੜੀ ਭਾਰਤ ਦੇ ਲੋਕਤੰਤਰ ਦੇ ਅੰਦਰ ਵੋਟਾਂ ਕਿਵੇਂ ਚੋਰੀ ਕਰਨੀਆਂ ਨੇਗੀਆਂ, ਇਸ ਗੱਲ ਦੇ ਸਬੰਧ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇਸ਼ ਦੇ ਅੰਦਰ ਨੰਬਰ 1 ਤੇ ਪਹੁੰਚ ਚੁੱਕੀ ਹੈ। 2014 ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇਸ਼ ਦੀ ਸੱਤਾ ਚਾਹੁੰਦੀ ਆ ਔਰ ਤੁਸੀਂ ਸਮੇਂ-ਸਮੇਂ ਸਿਰ ਦੇਖਿਆ ਹੋਊ ਕਿ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੇ ਵੋਟਾਂ ਚੋਰੀ ਕੀਤੀਆਂ, ਉੱਥੇ ਸੱਤਾ ਵਿੱਚ ਆਈ ਆ। ਮੈਂ ਐਗਜ਼ਾਮਪਲ ਦੇ ਤੌਰ ਤੇ, ਉਦਾਹਰਨ ਦੇ ਤੌਰ ਤੇ ਸਭ ਤੋਂ ਵੱਡਾ ਵਾਕਿਆ ਜਿਹੜਾ ਪੰਜਾਬ ਦੇ ਅੰਦਰ ਹੋਇਆ, ਪੰਜਾਬ ਜਾਣਦਾ ਕਿ ਜਦੋਂ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਹੋਈ, ਜਦੋਂ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਹੋਈ ਤਾਂ ਕਿਸ ਤਰ੍ਹਾਂ ਤੁਹਾਡੇ ਕੈਮਰਿਆਂ ਨੇ, ਮੀਡੀਆ ਦੇ ਕੈਮਰਿਆਂ ਨੇ ਭਾਰਤੀ ਜਨਤਾ ਪਾਰਟੀ ਦੇ ਅਧਿਕਾਰੀ ਵੋਟ ਦੀ ਚੋਰੀ ਕਰਦੀ ਫੜੇ ਗਏ। ਵੱਡਾ ਅੰਦੋਲਨ ਹੋਇਆ, ਚੰਡੀਗੜ੍ਹ ਦੇ ਸਾਰੇ ਐਮਸੀ ਸਾਹਿਬਾਨ ਨੇ ਧਰਨੇ ਦਿੱਤੇ, ਪ੍ਰੋਟੈਸਟ ਕੀਤੇ, ਮਾਰਚ ਕੀਤੇ।
Punjab ਦੇ ਗਵਰਨਰ ਸਾਹਿਬ ਨੂੰ ਮਿਲੇ, ਪਰ ਟਸ ਤੋਂ ਮਸ ਨਹੀਂ ਹੋਇਆ ਕੋਈ। ਔਰ ਉਸ ਤੋਂ ਬਾਅਦ ਸਾਰਾ ਮਾਮਲਾ ਆਨਰੇਬਲ ਹਾਈ ਕੋਰਟ 'ਚ ਗਿਆ। ਹਾਈ ਕੋਰਟ ਤੋਂ ਬਾਅਦ ਜਦੋਂ ਦੇਸ਼ ਦੀ ਸਰਵਉੱਚ ਅਦਾਲਤ ਦੇ ਸਾਹਮਣੇ ਮਾਮਲਾ ਪਹੁੰਚਿਆ ਕਿ ਕਿਸ ਤਰ੍ਹਾਂ ਉਹ ਅਧਿਕਾਰੀ ਸ਼ਰੇਆਮ ਵੋਟਾਂ ਦੀ ਚੋਰੀ ਕਰਕੇ ਇੱਕ ਹਾਰੀ ਹੋਈ ਪਾਰਟੀ ਭਾਰਤੀ ਜਨਤਾ ਪਾਰਟੀ ਨੂੰ ਜਿਤਾ ਰਿਹਾ, ਔਰ ਉਸ ਤੋਂ ਬਾਅਦ ਰਿਜ਼ਲਟ ਜਿਹੜਾ ਉਹ ਬਦਲ ਗਿਆ, ਕਿਉਂਕਿ ਭਾਰਤੀ ਜਨਤਾ ਪਾਰਟੀ ਅੱਜ ਦੇਸ਼ ਦੇ ਜਿੱਥੇ ਸੰਵਿਧਾਨ ਲਈ ਬਹੁਤ ਵੱਡਾ ਖਤਰਾ ਗਈ, ਔਰ ਉੱਥੇ ਮੈਂ ਸਮਝਦਾ ਦੇਸ਼ ਦੇ ਲੋਕਤੰਤਰ ਦੇ ਲਈ ਬਹੁਤ ਵੱਡਾ ਖਤਰਾ ਗਈ। ਦੇਸ਼ ਦੇ ਲੋਕਤੰਤਰ ਨੂੰ ਢਾਉਣ ਦੇ ਵਿੱਚ, ਦੇਸ਼ ਦੀਆਂ ਲੋਕਤੰਤਰਿਕ ਪਰੰਪਰਾਵਾਂ ਨੂੰ ਖਤਮ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਟਿੱਲ ਦਾ ਜ਼ੋਰ ਲਾ ਰਹੀ ਆ। ਚੰਡੀਗੜ੍ਹ ਦੀ ਇਲੈਕਸ਼ਨ ਦਾ ਐਗਜ਼ਾਮਪਲ ਸਾਹਮਣੇ ਆ। ਜਦੋਂ ਪਿਛਲੀ ਜਿਹੜੀ ਆ ਵਿਧਾਨ ਸਭਾ ਦੀ ਦਿੱਲੀ ਦੀ ਇਲੈਕਸ਼ਨ ਹੋਈ, ਚੁਣ ਚੁਣ ਕੇ ਵੋਟ ਜਿਹੜੇ ਨੇਗੇ ਉਹ ਦਿੱਲੀ ਦੀਆਂ ਵਿਧਾਨ ਸਭਾਵਾਂ ਦੇ ਅੰਦਰ ਕੱਟੇ ਗਏ। ਕਿਤੇ 4000 ਵੋਟ ਕੱਟਿਆ ਗਿਆ, ਕਿਤੇ 5000 ਵੋਟ ਕੱਟਿਆ ਗਿਆ, ਕਿਤੇ 6000 ਵੋਟ ਕੱਟਿਆ ਗਿਆ। ਲਗਾਤਾਰ ਵੋਟ ਕੱਟਣ ਦੀ ਪ੍ਰਕਿਰਿਆ ਜਿਹੜੀ ਜਾਰੀ ਆ। ਔਰ ਸਾਡੇ ਪਾਰਟੀ ਦੇ ਸੁਪਰੀਮੋ ਆਨਰੇਬਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਸਾਡੇ ਮੈਂਬਰ ਪਾਰਲੀਮੈਂਟ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਈ ਵਾਰ ਉਸ ਸਮੇਂ ਦੇਸ਼ ਦੇ ਇਲੈਕਸ਼ਨ ਕਮਿਸ਼ਨ ਦੇ ਨਾਲ ਜਾ ਕੇ ਮੁਲਾਕਾਤ ਕੀਤੀ, ਦੇਸ਼ ਦੇ ਇਲੈਕਸ਼ਨ ਕਮਿਸ਼ਨ ਨੂੰ ਮਿਲਦੇ ਰਹੇ ਔਰ ਇਸ ਗੱਲ ਦੀ ਆਵਾਜ਼ ਜਿਹੜੀ ਆ ਦੇਸ਼ ਦੀ ਪਾਰਲੀਮੈਂਟ ਦੇ ਅੰਦਰ, ਦਿੱਲੀ ਦੀਆਂ ਗਲੀਆਂ ਦੇ ਅੰਦਰ ਗੂੰਜਦੀ ਰਹੀ ਕਿ ਭਾਰਤੀ ਜਨਤਾ ਪਾਰਟੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਸਰਟਨ ਵੋਟ, ਜਿਹੜੇ ਵੋਟ ਆਮ ਆਦਮੀ ਪਾਰਟੀ ਨੂੰ ਜਾ ਸਕਦੇ ਨੇਗੇ, ਉਹਨਾਂ ਵੋਟਾਂ ਨੂੰ ਡਿਲੀਟ ਕਰਵਾਉਣ ਦਾ ਕੰਮ ਦਿੱਲੀ ਦੇ ਅੰਦਰ ਕੀਤਾ। ਇਹ ਧਾਰਨਾ ਦੇਸ਼ ਦੇ ਸਾਹਮਣੇ ਨੇਗੀਆਂ। ਤੀਜੀ ਉਦਾਹਰਨ, ਕਿਉਂਕਿ ਹੁਣ ਬਿਹਾਰ ਦੀ ਇਲੈਕਸ਼ਨ ਆ ਰਹੀ ਆ, ਬਿਹਾਰ ਦੀ ਇਲੈਕਸ਼ਨ ਆ ਰਹੀ ਆ, ਭਾਰਤੀ ਜਨਤਾ ਪਾਰਟੀ ਇਹੀ ਐਕਸਰਸਾਈਜ਼, ਇਹੀ ਤੌਰ ਤਰੀਕਾ ਬਿਹਾਰ ਦੇ ਅੰਦਰ ਵਰਤ ਰਹੀ ਆ। ਬਿਹਾਰ ਦੇ ਅੰਦਰ ਵੀ ਵੋਟਾਂ ਕੱਟਣ ਦਾ ਕੰਮ, ਵੋਟਾਂ ਚੋਰੀ ਕਰਨ ਦਾ ਕੰਮ, ਵੋਟਾਂ ਡਿਲੀਟ ਕਰਨ ਦਾ ਕੰਮ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਿਹਾਰ 'ਚ ਕਰ ਰਹੀ ਆ। ਪੂਰੇ ਦੇਸ਼ ਦੇ ਸਾਹਮਣੇ ਕਿਸ ਤਰ੍ਹਾਂ ਮਾਮਲਾ ਬਿਹਾਰ ਤੋਂ ਲੈ ਕੇ ਦੇਸ਼ ਦੀ ਸੰਸਦ ਤੱਕ ਪਹੁੰਚਿਆ, ਸੰਸਦ ਤੋਂ ਲੈ ਕੇ ਦੇਸ਼ ਦੀ ਸੁਪਰੀਮ ਕੋਰਟ ਤੱਕ ਪਹੁੰਚਿਆ। ਇਹਦਾ ਮਤਲਬ ਕਿਤੇ ਨਾ ਕਿਤੇ ਵੱਡੀ ਪੱਧਰ ਤੇ ਭਾਰਤੀ ਜਨਤਾ ਪਾਰਟੀ ਨੂੰ ਚੋਰੀ ਕਰਨ ਦੀ ਆਦਤ ਪੈ ਜਾਂਦੀ ਆ। ਆਪਾਂ ਜਾਣਦੇ ਹਾਂ ਜਦੋਂ ਕੋਈ ਵਿਅਕਤੀ ਪਹਿਲਾਂ ਥੋੜੀ ਚੋਰੀ ਕਰਦਾ, ਫਿਰ ਉਸ ਤੋਂ ਬਾਅਦ ਵੱਡੀ ਚੋਰੀ ਕਰਦਾ ਔਰ ਹੌਲੀ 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 ਉਹਦੀ ਆਦਤ ਬਣ ਜਾਂਦੀ ਹੈ ਕਿ ਚੋਰੀ ਕਰਨ ਤੋਂ ਬਿਨਾਂ ਨਹੀਂ ਰਹਿ ਸਕਦਾ। ਉਹ ਅੱਜ ਹਾਲਾਤ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਬਣ ਚੁੱਕੇ ਨੇ ਕਿ ਭਾਰਤੀ ਜਨਤਾ ਪਾਰਟੀ ਲੋਕਤੰਤਰ ਨੂੰ ਖਤਮ ਕਰਨ ਦੇ ਲਈ, ਦੇਸ਼ ਦੇ ਅੰਦਰੋਂ ਡੈਮੋਕ੍ਰੇਸੀ ਨੂੰ ਤਬਾਹ ਕਰਨ ਦੇ ਲਈ, ਦੇਸ਼ ਦੇ ਅੰਦਰੋਂ ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਉਹਨੂੰ ਖਤਮ ਕਰਨ ਦੇ ਲਈ ਇਸ ਰਾਹ ਤੇ ਤੁਰੀ ਆ ਕਿ ਹੌਲੀ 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 ਜਿਹੜੇ ਵਿਰੋਧ ਕਰਦੇ ਨੇ ਉਹਨਾਂ ਦੇ ਵੋਟਾਂ ਹੀ ਕੱਟ ਦਿਓ।
ਉਹਨਾਂ ਨੂੰ ਖਤਮੇ ਕਰ ਦਿਓ, ਉਹਨਾਂ ਨੂੰ ਦੇਸ਼ ਚੋਂ ਹੀ ਕੱਢ ਦਿਓ, ਖਤਮ ਕਰਕੇ ਰੱਖ ਦਿਓ। ਇਹ ਹਾਲਾਤ ਭਾਰਤੀ ਜਨਤਾ ਪਾਰਟੀ ਦੇ ਨੇਗੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਅੰਦਰ ਵੀ ਭਾਰਤੀ ਜਨਤਾ ਪਾਰਟੀ ਲੋਕ ਸੇਵਾ ਦੇ ਨਾਤੇ ਕੀ ਕਰ ਰਹੀ ਆ? ਲੋਕਾਂ ਦਾ ਡਾਟਾ ਚੋਰੀ ਕਰ ਰਹੀ ਹੈ। ਭਾਰਤੀ ਜਨਤਾ ਪਾਰਟੀ ਨੇ ਵੱਖ-ਵੱਖ ਕੈਂਪ ਲਾ ਕੇ ਪੰਜਾਬ ਦੇ ਲੋਕਾਂ ਦਾ ਡਾਟਾ ਚੋਰੀ ਕਰਨ ਦੀ ਪ੍ਰਕਿਰਿਆ ਪੰਜਾਬ ਦੇ ਅੰਦਰ ਆਰੰਭੀ ਹੋਈ ਆ। ਦੇਸ਼ ਜਾਣਦਾਗਾ ਕਿ ਦੇਸ਼ ਦੀ ਪਾਰਲੀਮੈਂਟ ਨੇ ਐਕਟ ਬਣਾਇਆ ਗਿਆ 2023, ਦਾ Digital Personal Data Protection Act 2023। ਆ ਕਾਪੀ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ, ਦਾ Personal Data Protection Act 2023। ਇਹ ਐਕਟ ਤੁਹਾਡੇ ਸਾਹਮਣੇ ਆ। ਇਸ ਐਕਟ ਦੇ ਮੁਤਾਬਕ ਤੁਸੀਂ ਕਿਸੇ ਦਾ ਪਰਸਨਲ ਡਾਟਾ ਨਹੀਂ ਲੈ ਸਕਦੇ। ਤੁਸੀਂ ਕਿਸੇ ਨੂੰ ਬਰਗਲਾ ਕੇ, ਕਿਸੇ ਨੂੰ ਗੁੰਮਰਾਹ ਕਰਕੇ ਕਿਸੇ ਦਾ ਪਰਸਨਲ ਡਾਟਾ ਜਿਹੜਾ ਉਹ ਯੂਜ਼ ਨਹੀਂ ਕਰ ਸਕਦੇ। ਜੇਕਰ ਕਿਸੇ ਦਾ ਡਾਟਾ ਲੈਣਾਗਾ ਤਾਂ ਉਹਦੇ ਲਈ ਕੰਪੀਟੈਂਟ ਅਥਾਰਟੀ ਤੋਂ ਪਹਿਲਾਂ ਤੁਹਾਨੂੰ ਲਾਇਸੈਂਸ ਲੈਣਾ ਪਊਗਾ, ਕਿਉਂਕਿ ਇਹਨਾਂ ਕੈਂਪਾਂ ਦੇ ਅੰਦਰ ਕੀ ਕਰ ਰਹੇ ਨੇ ਉਹ? ਜਾ ਕੇ ਭੋਲੇ ਭਾਲੇ ਲੋਕਾਂ ਦੇ ਪੈਨ ਕਾਰਡ, ਭੋਲੇ ਭਾਲੇ ਲੋਕਾਂ ਦੇ ਆਧਾਰ ਕਾਰਡ, ਭੋਲੇ ਭਾਲੇ ਲੋਕਾਂ ਦੇ ਬੈਂਕ ਅਕਾਊਂਟ, ਭੋਲੇ ਭਾਲੇ ਲੋਕਾਂ ਦੀਆਂ ਹੋਰ ਜਿਹੜੀ ਉਹਨਾਂ ਦੇ ਪ੍ਰਾਪਰਟੀ ਦੇ ਸੰਬੰਧਿਤ ਜਿਹੜਾ ਰਿਕਾਰਡ ਆ, ਉਹ ਇਕੱਠਾ ਕੀਤਾ ਜਾ ਰਿਹਾ। It shows, ਇਹਦੇ ਵਿੱਚ ਲਿਖਿਆ ਇਸ ਐਕਟ ਦੇ ਅੰਦਰ ਕਿ ਇਹ ਡਾਟਾ ਜਿਹੜਾ ਕਿਸੇ ਵੀ ਤਰੀਕੇ, ਕਿਸੇ ਵੀ ਸਮੇਂ ਮਿਸਯੂਜ਼ ਹੋ ਸਕਦਾਗਾ, ਕਿਉਂਕਿ ਜਿੰਨੇ ਵੀ ਡਿਜੀਟਲ ਫਰਾਡ ਹੁੰਦੇ ਨੇਗੇ, ਜਿੰਨੇ ਵੀ ਡਿਜੀਟਲ ਫਰਾਡ ਹੁੰਦੇ ਨੇ ਦੇਸ਼ ਦੇ ਅੰਦਰ, ਜਿਹੜੇ ਸਾਈਬਰ ਕ੍ਰਾਈਮ ਦੇ ਅੰਦਰ ਆਉਂਦੇ ਨੇਗੇ, ਉਹ ਉਦੋਂ ਹੁੰਦੇ ਨੇ ਜਦੋਂ ਤੁਹਾਡਾ ਡਾਟਾ ਕਿਸੇ ਨੂੰ ਮਿਲ ਜਾਵੇ ਔਰ ਉਸ ਡਾਟੇ ਦਾ ਮਿਸਯੂਜ਼ ਹੋਵੇ। ਉਹ ਡਾਟਾ ਜਿਹੜਾ ਲਿਜਾ ਕੇ ਤੁਹਾਡਾ ਪੈਨ ਕਾਰਡ ਲੈ ਗਏ, ਉਹਦੀ ਕਾਪੀ ਲੈ ਲਈ, ਤੁਹਾਡਾ ਆਧਾਰ ਕਾਰਡ ਲੈ ਲਿਆ। ਆਧਾਰ ਕਾਰਡ ਕਿਹਦੇ ਨਾਲ ਮੈਚ ਆ? ਬੈਂਕ ਅਕਾਊਂਟ ਦੇ ਨਾਲ। ਤੁਹਾਡੇ ਬੈਂਕ ਅਕਾਊਂਟ ਦੇ ਨਾਲ ਤੁਹਾਡਾ ਆਧਾਰ ਕਾਰਡ ਮੈਚ ਆ, ਤੁਹਾਡੇ ਵੋਟਰ ਕਾਰਡ ਦੇ ਨਾਲ ਤੁਹਾਡਾ ਆਧਾਰ ਕਾਰਡ ਮੈਚ ਆ। ਵੋਟਰ ਕਾਰਡ ਨੂੰ ਡਿਲੀਟ ਕਿਵੇਂ ਕਰਨਾਗਾ? ਤੁਹਾਡਾ ਬੈਂਕ ਦੇ ਅੰਦਰ ਪਏ ਥੋੜੇ ਬਹੁਤੇ ਪੈਸੇ ਕਿਵੇਂ ਚੋਰੀ ਕਰਦੇ ਨੇਗੇ? ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਇਸ ਕਦਰ ਨੀਚੇ ਗਿਰ ਚੁੱਕੀ ਆ ਕਿ ਲੋਕਾਂ ਦਾ ਡਾਟਾ ਇਕੱਠਾ ਕਰਕੇ ਉਹਦੇ ਰਾਹੀਂ ਉਹਨਾਂ ਦੇ ਅਕਾਊਂਟਾਂ 'ਚੋਂ ਪੈਸੇ ਕਿਵੇਂ ਕਢਾਉਣੇ ਨੇਗੇ, ਉਹਨਾਂ ਦੇ ਵੋਟਾਂ ਕਿਵੇਂ ਕੱਟਣੀਆਂ ਨੇਗੀਆਂ। ਇਹ ਆਉਣ ਵਾਲੇ ਸਮੇਂ ਦੀ ਪ੍ਰਕਿਰਿਆ ਜਿਹੜੀ ਭਾਰਤੀ ਜਨਤਾ ਪਾਰਟੀ ਕਰਨ ਜਾ ਰਹੀ ਆ, ਉਹਦੇ ਬਾਰੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਅਗਾਹ ਕਰਨਾ ਚਾਹੁੰਦਾਗਾ ਕਿ ਜਿਹੜੇ ਕੈਂਪ ਲੱਗ ਰਹੇ ਨੇਗੇ, ਇਹ ਇਸੇ ਲਈ ਲਾ ਰਹੇ ਨੇਗੇ ਕਿ ਡਾਟਾ ਇਕੱਠਾ ਕਰਕੇ ਬਿਨਾਂ ਕਿਸੇ ਅਥਾਰਟੀ ਦੇ, ਬਿਨਾਂ ਕਿਸੇ ਲਾਇਸੈਂਸਿੰਗ ਅਥਾਰਟੀ ਦੇ ਡਾਟਾ ਇਕੱਠਾ ਕਰਕੇ ਉਹਨਾਂ ਨੂੰ ਉਸ ਡਾਟੇ ਦੇ ਅੰਦਰ ਡਿਜੀਟਲ ਫਰਾਡ ਹੋਣਗੇ। ਜਦੋਂ ਵੱਡੇ ਵੱਡੇ ਫਰਾਡ ਹੋਣਗੇ, ਫਿਰ ਸਰਕਾਰ ਨੂੰ ਕਹਿਣਗੇ ਕਿ ਫਰਾਡ ਹੁੰਦੇ ਨੇਗੇ। ਸੋ ਮੈਂ ਸਮਝਦਾ ਜਿਹੜਾ ਆਉਣ ਵਾਲੇ ਸਮੇਂ ਦੇ ਅੰਦਰ ਕੋਈ ਵੀ ਫਰਾਡ ਹੋਊਗਾ, ਉਹਦੇ ਪਿੱਛੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜੀ, ਭਾਰਤੀ ਜਨਤਾ ਪਾਰਟੀ ਦੇ ਸੈਕਟਰੀ ਸਾਹਿਬ, ਭਾਰਤੀ ਜਨਤਾ ਪਾਰਟੀ ਸਾਰੀ ਟੀਮ ਜਿਹੜੀ ਆ ਉਹ ਜ਼ਿੰਮੇਵਾਰ ਹੋਊਗੀ ਕਿ ਲੋਕਾਂ ਦਾ ਰਿਕਾਰਡ ਨੂੰ ਟੈਂਪਰ ਕਰਕੇ, ਲੋਕਾਂ ਦੇ ਰਿਕਾਰਡ ਨੂੰ ਮਿਸਯੂਜ਼ ਕਰਕੇ, ਲੋਕਾਂ ਦੇ ਰਿਕਾਰਡ ਨੂੰ ਜਿਹੜਾ ਹੈਗਾ ਉਹਨੂੰ ਟਾਰਪੀਡੋ ਕਰਕੇ, ਉਸ ਰਿਕਾਰਡ ਨੂੰ ਕਿਵੇਂ ਮਿਸਯੂਜ਼ ਕਰਕੇ ਜਿਹੜਾ ਇਹਨਾਂ ਨੇ ਵਰਤਣਾਗਾ। ਇਹ ਦੇਸ਼ ਦੇ ਲੋਕਾਂ ਦੇ ਸਾਹਮਣੇ ਇਹ ਐਕਟ ਜਿਹੜਾ ਉਹ 2023 ਦੇ ਅੰਦਰ ਇਸੇ ਲਈ ਬਣਿਆ ਸੀਗਾ ਕਿ ਡਾਟਾ ਇਹ Ministry of Law and Justice ਦੀ ਵੱਲੋਂ ਬਣਾਇਆ ਗਿਆ ਹੈਗਾ। Digital Personal Data Protection Act 2023, ਇਹ ਜਿਹੜਾ 11 ਅਗਸਤ 2023 ਤੋਂ ਇਹ ਲਾਗੂ ਆ ਦੇਸ਼ ਭਰ ਦੇ ਅੰਦਰ। ਤੁਸੀਂ ਕਿਸੇ ਦਾ ਪਰਸਨਲ ਡਾਟਾ ਨਹੀਂ ਲੈ ਸਕਦੇ, ਕਿਸੇ ਦਾ ਡਾਟਾ ਇਕੱਠਾ ਨਹੀਂ ਕਰ ਸਕਦੇ, ਚਾਹੇ ਕੋਈ ਕੈਂਪ ਲਾਉਣ ਦੀ ਗੱਲ ਹੋਵੇ, ਚਾਹੇ ਨਹੀਂ ਲਾਉਣ ਦੀ ਕਰਦੇ, ਜਦ ਤੱਕ ਕੋਈ ਕੰਪੀਟੈਂਟ ਅਥਾਰਟੀ ਜਿਹੜੀ ਆ ਤੁਹਾਨੂੰ ਲਾਇਸੈਂਸ ਨਹੀਂ ਦਿੰਦੀ ਜਾਂ ਕੰਪੀਟੈਂਟ ਅਥਾਰਟੀ ਜਿਹੜੀ ਆ ਤੁਹਾਡਾ ਡਾਟਾ ਨਹੀਂ ਲੈਂਦੀ। Punjab ਦੇ ਅੰਦਰ ਜੇ ਮੈਂ ਗੱਲ ਕਰਾਂ ਤਾਂ ਲਗਭਗ 440 ਦੇ ਕਰੀਬ, 440 ਦੇ ਕਰੀਬ ਸੇਵਾਵਾਂ ਨੇ ਜਿਹੜੀਆਂ door step delivery ਜਿਹੜੀ ਆ Punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼ੁਰੂ ਕੀਤੀ ਆ। ਹਰ ਇੱਕ ਸਾਡੀ ਸਰਵਿਸ, ਹਰ ਇੱਕ ਸਾਡੀ ਜਿਹੜੀ ਵੀ ਸਰਵਿਸ, ਚਾਹੇ ਕਿਸੇ ਨੇ ਸਰਟੀਫਿਕੇਟ ਬਣਾਉਣਾਗਾ, ਚਾਹੇ ਕਿਸੇ ਨੇ ਕੋਈ ਆਵਾਸ ਯੋਜਨਾ ਤਹਿਤ ਅਪਲਾਈ ਕਰਨਾਗਾ, ਚਾਹੇ ਕਿਸੇ ਵੀ ਯੋਜਨਾ।